ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਸੰਗਤ ਜੀ, ਅੱਜ ਦੀ ਇਹ ਸਾਖੀ ਉਹਨਾਂ ਲੋਕਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡੇ ਸਤਿਗੁਰੂ ਦੇ ਕੋਲ ਸਾਡੇ ਲਈ ਟਾਈਮ ਨਹੀਂ ਹੈ, ਬਾਬਾ ਜੀ ਸਾਨੂੰ ਮਿਲਣ ਨਹੀਂ ਆਉਂਦੇ। ਉਹ ਲੋਕ ਸ਼ਾਇਦ ਇਹ ਭੁੱਲ ਗਏ ਹਨ ਕਿ ਸਾਲ ਵਿੱਚ ਇੰਨੇ ਸਾਰੇ ਸਤਸੰਗ ਬਾਬਾ ਜੀ ਆਪਣੇ ਲਈ ਨਹੀਂ ਬਲਕਿ ਸੰਗਤ ਦੇ ਲਈ ਕਰਦੇ ਹਨ ਅਤੇ ਜੋ ਲੋਕ ਬਾਬਾ ਜੀ ਉੱਤੇ ਪੂਰਾ ਵਿਸ਼ਵਾਸ ਰੱਖਦੇ ਹਨ, ਉਹਨਾਂ ਨੂੰ ਮਿਲਣ ਲਈ ਬਾਬਾ ਜੀ ਖੁਦ ਆ ਜਾਂਦੇ ਹਨ। ਪਰ ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਹੈ, ਅੱਜ ਦੀ ਇਹ ਸਾਖੀ ਉਹਨਾਂ ਲੋਕਾਂ ਦੇ ਲਈ ਹੈ। ਇਹ ਸਾਖੀ ਉਸ ਸਤਸੰਗੀ ਸੇਵਾਦਾਰ ਦੀ ਹੈ ਜੋ ਡੇਰੇ ਵਿੱਚ ਰਹਿੰਦਾ ਸੀ ਅਤੇ ਬਾਬਾ ਜੀ ਨਾਲ ਬਹੁਤ ਪਿਆਰ ਕਰਦਾ ਸੀ। ਉਸ ਭਾਈ ਨੇ ਡੇਰੇ ਵਿੱਚ ਸੇਵਾ ਲਾਈ ਹੋਈ ਸੀ ਅਤੇ ਉਹ ਨਾਲ ਸੇਵਾ ਕਰਦਾ ਸੀ। ਉਸ ਦੀ ਸੇਵਾ ਇੰਨੀ ਸੀ ਕਿ ਬਾਬਾ ਜੀ ਉਸ ਨੂੰ ਮਿਲਦੇ ਸਨ, ਉਸ ਦੀ ਤਾਰੀਫ ਕਰਦੇ ਸਨ। ਬਾਬਾ ਜੀ ਜਦੋਂ ਵੀ ਉਸ ਨੂੰ ਪੁੱਛਦੇ ਸੀ ਕਿ ਉਹਨੂੰ ਕੁਝ ਚਾਹੀਦਾ ਹੈ ਤਾਂ ਤੂੰ ਦੱਸ, ਤਾਂ ਉਹ ਭਾਈ ਇਹ ਬੋਲ ਦਿੰਦਾ ਸੀ ਕਿ ਬਾਬਾ ਜੀ, ਤੁਸੀਂ ਸਭ ਜਾਣਦੇ ਹੋ। ਤਾਂ ਬਾਬਾ ਜੀ ਕਹਿਣ ਲੱਗੇ ਕਿ ਭਾਈ, ਮੈਂ ਕੋਈ ਭਗਵਾਨ ਨਹੀਂ ਹਾਂ ਕਿ ਮੈਂ ਸਭ ਸਮਝ ਲਵਾਂਗਾ। ਤਾਂ ਉਹ ਭਾਈ ਕਹਿੰਦਾ ਕਿ ਬਾਬਾ ਜੀ, ਮੇਰੇ ਲਈ ਤੁਸੀਂ ਹੀ ਪਰਮਾਤਮਾ ਤੋਂ ਵੱਧ ਕੇ ਹੋ। ਤਾਂ ਬਾਬਾ ਜੀ ਮੁਸਕਰਾ ਦਿੰਦੇ ਸਨ। ਐਵੇਂ ਹੀ ਦਿਨ ਮਹੀਨੇ ਨਾਲ ਬੀਤਦੇ ਗਏ ਅਤੇ ਇੱਕ ਵਾਰ ਬਾਬਾ ਜੀ ਕੁਝ ਦਿਨਾਂ ਲਈ ਸਤਸੰਗ ਕਰਨ ਲਈ ਵਿਦੇਸ਼ ਗਏ ਅਤੇ ਜਦੋਂ ਉਹ ਵਾਪਸ ਆਏ ਤਾਂ ਬਾਬਾ ਜੀ ਨੇ ਡੇਰੇ ਦੇ ਸਾਰੇ ਸੇਵਾਦਾਰਾਂ ਨੂੰ ਦਰਸ਼ਨ ਦਿੱਤੇ, ਉਹਨਾਂ ਨਾਲ ਗੱਲਾਂ ਕੀਤੀਆਂ। ਪਰ ਬਾਬਾ ਜੀ ਨੇ ਦੇਖਿਆ ਕਿ ਉਹ ਭਾਈ ਇੱਥੇ ਮੌਜੂਦ ਨਹੀਂ ਹੈ। ਤਾਂ ਬਾਬਾ ਜੀ ਦੂਜੇ ਸੇਵਾਦਾਰਾਂ ਤੋਂ ਪੁੱਛਣ ਲੱਗੇ ਕਿ ਉਹ ਭਾਈ ਕਿੱਥੇ ਹੈ? ਤਾਂ ਕਿਸੇ ਨੂੰ ਵੀ ਨਹੀਂ ਪਤਾ ਸੀ ਉਹ ਕਿੱਥੇ ਗਿਆ। ਬਾਬਾ ਜੀ ਹੈਰਾਨ ਸੀ ਅਤੇ ਕਹਿਣ ਲੱਗੇ ਕਿ ਤੁਹਾਡਾ ਸਾਥੀ ਸੇਵਾਦਾਰ ਅਚਾਨਕ ਕਿੱਥੇ ਚਲਾ ਗਿਆ ਹੈ?
ਅਤੇ ਤੁਹਾਨੂੰ ਪਤਾ ਵੀ ਨਹੀਂ। ਤਾਂ ਸਾਰੇ ਸੇਵਾਦਾਰ ਅੱਖਾਂ ਨੂੰ ਝੁਕਾ ਕੇ ਖੜ੍ਹੇ ਹੋ ਗਏ ਤੇ ਬੋਲਣ ਲੱਗੇ ਕਿ ਬਾਬਾ ਜੀ, ਤੁਸੀਂ ਸਭ ਜਾਣਦੇ ਹੋ। ਤਾਂ ਬਾਬਾ ਜੀ ਕਹਿੰਦੇ ਹਨ ਕਿ ਤੁਸੀਂ ਮੈਨੂੰ ਪਰਮਾਤਮਾ ਸਮਝ ਰੱਖਿਆ ਹੈ, ਮੈਂ ਵੀ ਤੁਹਾਡੇ ਵਰਗਾ ਇਨਸਾਨ ਹੀ ਹਾਂ। ਫਿਰ ਇੱਕ ਬਜ਼ੁਰਗ ਸੇਵਾਦਾਰ ਉੱਥੇ ਆ ਗਿਆ ਅਤੇ ਕਹਿਣ ਲੱਗਾ ਕਿ ਬਾਬਾ ਜੀ, ਮੈਂ ਜਾਣਦਾ ਹਾਂ ਉਸ ਬਾਰੇ। ਤਾਂ ਬਾਬਾ ਜੀ ਨੇ ਕਿਹਾ ਕਿ ਬੋਲ ਭਾਈ, ਉਹ ਕਿੱਥੇ ਹੈ? ਤਾਂ ਉਹ ਬਜ਼ੁਰਗ ਬੋਲਿਆ ਕਿ ਉਹ ਬਿਮਾਰ ਹੋ ਗਿਆ ਸੀ। ਤਾਂ ਬਾਬਾ ਜੀ ਬੋਲੇ ਕਿ ਉਹ ਕਿੱਥੇ ਰਹਿੰਦਾ ਹੈ, ਉਸਦਾ ਘਰ ਪਰਿਵਾਰ ਕਿੱਥੇ ਹੈ? ਤਾਂ ਉਹ ਬਜ਼ੁਰਗ ਹੱਥ ਜੋੜ ਕੇ ਅੱਖਾਂ ਝੁਕਾ ਕੇ ਖੜ੍ਹਾ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਮੈਨੂੰ ਪਤਾ ਨਹੀਂ ਕਿ ਉਹ ਕਿੱਥੇ ਹੈ। ਤੇ ਬਾਬਾ ਜੀ ਕਹਿਣ ਲੱਗੇ, ਉਸਦੇ ਪਰਿਵਾਰ ਵਿੱਚੋਂ ਕਿਸੇ ਹੋਰ ਵਿਅਕਤੀ ਨੂੰ ਜਾਣਦਾ ਹੈ? ਤਾਂ ਉਸਦੇ ਪਰਿਵਾਰ ਬਾਰੇ ਦੱਸ ਮੈਨੂੰ। ਉਹ ਕਹਿੰਦਾ ਹੈ ਕਿ ਬਾਬਾ ਜੀ, ਉਹ ਇਕੱਲਾ ਹੈ, ਉਸਨੇ ਵਿਆਹ ਨਹੀਂ ਕਰਵਾਇਆ ਸੀ। ਤਾਂ ਬਾਬਾ ਜੀ ਪੁੱਛਦੇ ਹਨ ਕਿ ਉਸਨੇ ਵਿਆਹ ਕਿਉਂ ਨਹੀਂ ਕਰਵਾਇਆ? ਬਜ਼ੁਰਗ ਕਹਿੰਦਾ ਹੈ, ਬਾਬਾ ਜੀ, ਜਦੋਂ ਵੀ ਮੈਂ ਉਸਨੂੰ ਪੁੱਛਦਾ ਸੀ ਤਾਂ ਉਹ ਹਮੇਸ਼ਾ ਕਹਿ ਦਿੰਦਾ ਸੀ ਕਿ ਮੈਂ ਇਹ ਜੀਵਨ ਬਾਬਾ ਜੀ ਅਤੇ ਇਸ ਡੇਰੇ ਦੇ ਨਾਮ ਕਰ ਦਿੱਤਾ ਹੈ। ਹੁਣ ਮੇਰਾ ਇਹੀ ਮੇਰਾ ਘਰ ਹੈ ਅਤੇ ਤੁਸੀਂ ਮੇਰਾ ਪਰਿਵਾਰ ਹੋ। ਤਾਂ ਬਾਬਾ ਜੀ ਸੋਚਣ ਲੱਗੇ ਕਿ ਐਵੇਂ ਦੇ ਸੇਵਾਦਾਰ ਵੀ ਹਨ ਮੇਰੇ ਡੇਰੇ ਵਿੱਚ। ਬਾਬਾ ਜੀ ਥੋੜ੍ਹੇ ਭਾਵੁਕ ਹੋ ਗਏ ਅਤੇ ਕਹਿੰਦੇ ਹਨ ਕਿ ਭਾਈ, ਤੂੰ ਮੈਨੂੰ ਦੱਸ ਹੁਣ ਉਹ ਕਿੱਥੇ ਹੈ, ਕਿੱਥੇ ਮਿਲੇਗਾ? ਤਾਂ ਉਹ ਬਜ਼ੁਰਗ ਕਹਿਣ ਲੱਗਾ ਕਿ ਬਾਬਾ ਜੀ, ਉਹ ਭਾਈ ਹਮੇਸ਼ਾ ਕਹਿੰਦਾ ਸੀ ਕਿ ਬਾਬਾ ਜੀ ਤਾਂ ਸਭ ਜਾਣਦੇ ਹਨ ਅਤੇ ਕਦੇ ਵੀ ਮੈਂ ਡੇਰੇ ਵਿੱਚੋਂ ਗਿਆ ਤਾਂ ਮੈਨੂੰ ਯਕੀਨ ਹੈ ਕਿ ਉਹ ਮੈਨੂੰ ਖੁਦ ਲੱਭ ਲੈਣਗੇ। ਇਹ ਸੁਣ ਕੇ ਬਾਬਾ ਜੀ ਨੇ ਮੁਸਕਰਾ ਦਿੱਤਾ ਅਤੇ ਕਹਿਣ ਲੱਗੇ ਕਿ ਠੀਕ, ਮੈਂ ਖੁਦ ਹੀ ਜਾਣ ਲਵਾਂਗਾ ਕਿ ਉਹ ਕਿੱਥੇ ਹੈ। ਫਿਰ ਰਾਤ ਨੂੰ ਬਾਬਾ ਜੀ ਆਪਣੇ ਕਮਰੇ ਵਿੱਚ ਜਾਂਦੇ ਹਨ ਤੇ ਸਿਮਰਨ ਵਿੱਚ ਬੈਠਦੇ ਹਨ। ਬਾਬਾ ਜੀ ਲਗਾਤਾਰ ਸਿਮਰਨ ਤੇ ਬੈਠੇ ਰਹਿੰਦੇ ਹਨ ਅਤੇ ਲਗਭਗ ਰਾਤ ਦੇ ਦੋ ਵਜੇ ਬਾਬਾ ਜੀ ਸਿਮਰਨ ਤੋਂ ਉੱਠ ਜਾਂਦੇ ਹਨ ਅਤੇ ਡਰਾਈਵਰ ਨੂੰ ਫੋਨ ਕਰਕੇ ਬੁਲਾਉਂਦੇ ਹਨ। ਡਰਾਈਵਰ ਰਾਤ ਦੇ ਦੋ ਵਜੇ ਉੱਥੇ ਆ ਜਾਂਦਾ ਹੈ ਅਤੇ ਗੱਡੀ ਦਾ ਦਰਵਾਜ਼ਾ ਖੋਲ੍ਹ ਕੇ ਬਾਬਾ ਜੀ ਨੂੰ ਬਿਠਾ ਲੈਂਦੇ ਹਨ। ਬਾਬਾ ਜੀ ਕਹਿੰਦੇ ਹਨ, ਭਾਈ ਫੋਨ ਕਰਕੇ ਪੁੱਛ ਤਾਂ ਲੈਂਦਾ ਕਿ ਰਾਤ ਦੇ ਦੋ ਵਜੇ ਕਿੱਥੇ ਜਾਣਾ ਹੈ? ਤਾਂ ਉਹ ਕਹਿੰਦਾ ਹੈ, ਬਾਬਾ ਜੀ ਮੈਂ ਤੁਹਾਡਾ ਸੇਵਾਦਾਰ ਹਾਂ, ਮੇਰਾ ਹੱਕ ਨਹੀਂ ਕਿ ਮੈਂ ਤੁਹਾਨੂੰ ਪੁੱਛ ਸਕਾਂ। ਤੁਹਾਡਾ ਹੁਕਮ ਹੋਇਆ ਹੈ ਕਿ ਗੱਡੀ ਲੈ ਕੇ ਆਓ ਤਾਂ ਮੈਂ ਆ ਗਿਆ। ਬਾਬਾ ਜੀ ਮਨ ਹੀ ਮਨ ਮੁਸਕਰਾਉਣ ਲੱਗ ਪਏ। ਕਹਿਣ ਲੱਗੇ ਕਿ ਭਾਈ ਤੁਸੀਂ ਸਭ ਨੇ ਮੈਨੂੰ ਪਰਮਾਤਮਾ ਬਣਾ ਰੱਖਿਆ ਹੈ। ਬਾਬਾ ਜੀ ਕਹਿਣ ਲੱਗੇ ਕਿ ਮੇਰੇ ਸਾਰੇ ਸੇਵਾਦਾਰ ਕਿੰਨੇ ਚੰਗੇ ਹਨ। ਤਾਂ ਨਿਕਲਦੇ ਨਿਕਲਦੇ ਰਾਤ ਦੇ ਢਾਈ ਵੱਜ ਗਏ। ਤਾਂ ਡੇਰੇ ਦੇ ਗੇਟ ਤੇ ਜਦੋਂ ਸੇਵਾਦਾਰ ਨੇ ਬਾਬਾ ਜੀ ਦੀ ਗੱਡੀ ਆਉਂਦੀ ਦੇਖੀ ਤਾਂ ਉਸੇ ਸਮੇਂ ਤੇ ਗੇਟ ਖੋਲ੍ਹ ਦਿੱਤਾ। ਕਿਸੇ ਨੇ ਵੀ ਕੁਝ ਨਹੀਂ ਪੁੱਛਿਆ ਬਾਬਾ ਜੀ ਕਿੱਥੇ ਜਾ ਰਹੇ ਹਨ, ਕਿਉਂਕਿ ਸਭ ਨੂੰ ਵਿਸ਼ਵਾਸ ਸੀ ਕਿ ਬਾਬਾ ਜੀ ਆਪਣੇ ਕਿਸੇ ਪਿਆਰੇ ਨੂੰ ਮਿਲਣ ਜਾ ਰਹੇ ਹਨ। ਫਿਰ ਡੇਰੇ ਤੋਂ ਬਾਹਰ ਨਿਕਲ ਕੇ ਬਾਬਾ ਜੀ ਨੇ ਗੱਡੀ ਹਸਪਤਾਲ ਲੈ ਕੇ ਜਾਣ ਨੂੰ ਕਿਹਾ ਅਤੇ ਹਸਪਤਾਲ ਪਹੁੰਚ ਕੇ ਬਾਬਾ ਜੀ ਗੱਡੀ ਤੋਂ ਉਤਰ ਗਏ ਅਤੇ ਉੱਪਰ ਤੀਜੀ ਮੰਜ਼ਲ ਤੇ ਪਹੁੰਚ ਗਏ। ਉੱਥੇ ਉਹ ਇੱਕ ਕਮਰੇ ਵਿੱਚ ਗਏ ਜਿੱਥੇ ਉਹ ਸੇਵਾਦਾਰ ਸੌ ਰਿਹਾ ਸੀ। ਬਾਬਾ ਜੀ ਉਸਦੇ ਕੋਲ ਬੈਠ ਗਏ ਅਤੇ ਉਸ ਦੇ ਸਿਰ ਤੇ ਹੱਥ ਫੇਰਿਆ ਤਾਂ ਉਹ ਸੇਵਾਦਾਰ ਇੱਕਦਮ ਉੱਠ ਕੇ ਬੈਠ ਗਿਆ ਅਤੇ ਬਾਬਾ ਜੀ ਨੂੰ ਆਪਣੇ ਸਾਹਮਣੇ ਦੇਖ ਕੇ ਜ਼ੋਰ ਨਾਲ ਰੋਣ ਲੱਗ ਪਿਆ ਅਤੇ ਬਾਬਾ ਜੀ ਦੇ ਹੱਥ ਫੜ ਕੇ ਪੁੱਛਣ ਲੱਗਾ ਕਿ ਬਾਬਾ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਕਿੱਥੇ ਹਾਂ? ਤਾਂ ਬਾਬਾ ਜੀ ਕਹਿਣ ਲੱਗੇ ਕਿ ਭਾਈ ਤੂੰ ਤਾਂ ਕਹਿੰਦਾ ਸੀ ਕਿ ਬਾਬਾ ਜੀ ਤੁਸੀਂ ਜਾਣੀ ਜਾਣ ਹੋ, ਤੁਸੀਂ ਮੈਨੂੰ ਆਪਣੇ ਆਪ ਲੱਭ ਲਵੋਗੇ, ਤਾਂ ਦੇਖ ਮੈਂ ਤੈਨੂੰ ਲੱਭ ਲਿਆ। ਉਹ ਸੇਵਾਦਾਰ ਬਹੁਤ ਰੋਇਆ ਅਤੇ ਕਹਿਣ ਲੱਗਾ ਕਿ ਬਾਬਾ ਜੀ ਤੁਹਾਡੇ ਦਰਸ਼ਨ ਹੋ ਗਏ, ਹੁਣ ਮੈਂ ਮਰ ਵੀ ਜਾਵਾਂ ਤਾਂ ਕੋਈ ਪਰਵਾਹ ਨਹੀਂ।
ਬਾਬਾ ਜੀ ਕਹਿਣ ਲੱਗੇ ਕਿ ਭਾਈ, ਤੈਨੂੰ ਕਈ ਸਾਲ ਹੋਰ ਸੇਵਾ ਕਰਨੀ ਹੈ, ਹਜੇ ਉਸ ਸਮਾਂ ਹਜੇ ਉਹ ਸਮਾਂ ਨਹੀਂ ਆਇਆ, ਤੂੰ ਜਲਦੀ ਠੀਕ ਹੋ ਕੇ ਡੇਰੇ ਵਿੱਚ ਪਹੁੰਚ ਜਾ। ਤਾਂ ਉਹ ਸੇਵਾਦਾਰ ਬੋਲਿਆ ਕਿ ਬਾਬਾ ਜੀ, ਹੁਣ ਮੈਂ ਬਹੁਤ ਬਜ਼ੁਰਗ ਹੋ ਗਿਆ ਹਾਂ। ਤਾਂ ਬਾਬਾ ਜੀ ਕਹਿਣ ਲੱਗੇ ਤਾਂ ਬਾਬਾ ਜੀ ਕਹਿਣ ਲੱਗੇ ਕਿ ਭਾਈ, ਹਜੇ ਤੂੰ ਬਜ਼ੁਰਗ ਨਹੀਂ ਹੋਇਆ, ਤੂੰ ਤਾਂ ਹਜੇ ਬਹੁਤ ਸੇਵਾ ਕਰਨੀ ਹੈ, ਤੂੰ ਚਿੰਤਾ ਨਾ ਕਰ, ਤੂੰ ਜਦੋਂ ਵੀ ਜਾਵੇਂਗਾ ਡੇਰੇ ਵਿੱਚੋਂ ਹੀ ਜਾਵੇਂਗਾ। ਇਹ ਸੁਣ ਕੇ ਉਹ ਸੇਵਾਦਾਰ ਬਹੁਤ ਖੁਸ਼ ਹੋ ਗਿਆ ਅਤੇ ਕਹਿਣ ਲੱਗਾ ਕਿ ਬਾਬਾ ਜੀ, ਮੈਂ ਹੁਣੀ ਤੁਹਾਡੇ ਨਾਲ ਚੱਲਦਾ ਹਾਂ। ਤਾਂ ਬਾਬਾ ਜੀ ਕਹਿਣ ਲੱਗੇ, ਨਹੀਂ, ਹਜੇ ਪਹਿਲਾਂ ਤੂੰ ਇੱਥੇ ਆਪਣਾ ਪੂਰਾ ਇਲਾਜ ਕਰਵਾ ਲੈ, ਚੰਗੀ ਤਰ੍ਹਾਂ ਠੀਕ ਹੋ ਕੇ ਬਾਅਦ ਵਿੱਚ ਤੂੰ ਹਮੇਸ਼ਾ ਡੇਰੇ ਵਿੱਚ ਹੀ ਰਵੇਂਗਾ, ਉੱਥੇ ਇੱਕ ਕਮਰਾ ਦੇ ਦਿੱਤਾ ਜਾਵੇਗਾ। ਸਾਧ ਸੰਗਤ ਜੀ, ਇਸ ਦੇ ਬਾਅਦ ਇੱਕਦਮ ਠੀਕ ਹੋ ਗਿਆ ਅਤੇ ਵਾਪਸ ਡੇਰੇ ਵਿੱਚ ਪਹੁੰਚ ਕੇ ਬਾਬਾ ਜੀ ਨੂੰ ਮਿਲੇ ਅਤੇ ਬਾਬਾ ਜੀ ਦਾ ਧੰਨਵਾਦ ਕੀਤਾ ਕਿ ਬਾਬਾ ਜੀ, ਤੁਸੀਂ ਮੈਨੂੰ ਮਿਲਣ ਲਈ ਨਹੀਂ ਆਉਂਦੇ ਤਾਂ ਮੈਂ ਉੱਥੇ ਹੀ ਮਰ ਜਾਂਦਾ। ਤਾਂ ਬਾਬਾ ਜੀ ਬੋਲੇ, ਹੇ ਭਾਈ, ਐਵੇਂ ਕਿਵੇਂ ਤੈਨੂੰ ਇਕੱਲਾ ਛੱਡ ਦਿੰਦਾ, ਤੂੰ ਤਾਂ ਪੂਰਾ ਜੀਵਨ ਮੇਰੇ ਅਤੇ ਡੇਰੇ ਦੇ ਨਾਮ ਕੀਤਾ ਹੈ, ਤਾਂ ਤੈਨੂੰ ਕੀ ਲੱਗਿਆ ਕਿ ਤੈਨੂੰ ਐਵੇਂ ਹੀ ਛੱਡ ਦਿੱਤਾ? ਭਾਈ, ਤੂੰ ਤਾਂ ਬਹੁਤ ਮਨ ਨਾਲ ਸੇਵਾ ਕਰਨੀ ਹੈ, ਤੂੰ ਮੇਰੇ ਡੇਰੇ ਦੀ। ਫਿਰ ਬਾਬਾ ਜੀ ਨੇ ਸੈਕਟਰੀ ਸਾਹਿਬ ਨੂੰ ਬੁਲਾਇਆ ਅਤੇ ਕਿਹਾ ਕਿ ਭਾਈ, ਇਹਨਾਂ ਨੂੰ ਇੱਕ ਕਮਰਾ ਦੇ ਦੇਵੋ, ਹੁਣ ਤੋਂ ਇਹ ਇੱਥੇ ਹੀ ਡੇਰੇ ਵਿੱਚ ਰਹਿਣਗੇ। ਸੰਗਤ ਜੀ, ਉਸ ਦੇ ਬਾਅਦ ਉਹ ਭਾਈ ਉੱਥੇ ਹੀ ਡੇਰੇ ਵਿੱਚ ਰਹਿਣ ਲੱਗਾ, ਪਹਿਲਾਂ ਦੀ ਤਰ੍ਹਾਂ ਪੂਰੀ ਲਗਨ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਤਾਂ ਸਾਧ ਸੰਗਤ ਜੀ, ਜਦੋਂ ਅਸੀਂ ਪੂਰੇ ਵਿਸ਼ਵਾਸ ਨਾਲ ਸੇਵਾ ਕਰਦੇ ਹਾਂ ਤਾਂ ਉਹ ਮਾਲਕ ਸਾਡਾ ਵਿਸ਼ਵਾਸ ਨਹੀਂ ਟੁੱਟਣ ਦਿੰਦਾ। ਇਸ ਲਈ ਤਾਂ ਕਹਿੰਦੇ ਹਨ ਕਿ ਵਿਸ਼ਵਾਸ ਕਰਕੇ ਦੇਖੋ, ਵਿਸ਼ਵਾਸ ਵਿੱਚ ਬੜੀ ਤਾਕਤ ਹੈ। ਪਰ ਥੋੜ੍ਹੀ ਜਿਹੀ ਮੁਸ਼ਕਿਲ ਆ ਜਾਵੇ, ਸਾਡਾ ਵਿਸ਼ਵਾਸ ਡਗਮਗਾਉਣ ਲੱਗ ਜਾਂਦਾ ਹੈ, ਜਦ ਕਿ ਸਾਨੂੰ ਕਦੇ ਵੀ ਡਗਮਗਾਉਣਾ ਨਹੀਂ ਚਾਹੀਦਾ। ਸੁੱਖ ਅਤੇ ਦੁੱਖ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਹੁੰਦੇ ਹਨ, ਇਹ ਤਾਂ ਆਉਂਦੇ ਜਾਂਦੇ ਰਹਿਣਗੇ। ਕਿਸੇ ਸੰਤ ਨੇ ਆਪਣੇ ਭਗਤ ਨੂੰ ਪੁੱਛਿਆ ਕਿ ਸਾਹਮਣੇ ਦੀਵਾਰ 'ਤੇ ਕੁਝ ਐਵੇਂ ਲਿਖਿਆ ਹੈ ਜਿਸ ਨੂੰ ਪੜ੍ਹਨ ਤੋਂ ਬਾਅਦ ਸੁਖੀ ਆਦਮੀ ਦੁਖੀ ਹੋ ਜਾਵੇ ਤਾਂ ਦੁਖੀ ਆਦਮੀ ਸੁਖੀ ਹੋ ਜਾਵੇ। ਤਾਂ ਭਗਤ ਨੇ ਲਿਖ ਦਿੱਤਾ, ਇਹ ਵਕਤ ਗੁਜ਼ਰ ਜਾਵੇਗਾ। ਰਾਧਾ ਸੁਆਮੀ।